ਕੀ ਤੁਹਾਡਾ ਵੀ ਖਤਮ ਹੁੰਦਾ ਜਲਦੀ ਗੈਸ ਸਿਲੰਡਰ? ਇਹਨਾਂ Tips ਨਾਲ ਕਰੋ ਗੈਸ ਦੀ ਬਚਤ, ਤੁਹਾਡੀ ਜੇਬ ਤੇ ਨਹੀਂ ਪਵੇਗਾ ਬੋਝ। ਬੀਬੀਆਂ ਦੇਣ ਧਿਆਨ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ ਸੁਆਣੀਆਂ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ। ਸਕਿਪ ਕਰੀ ਵੀਡੀਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਅੱਜ ਦੀ ਵੀਡੀਓ 'ਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਤੁਹਾਡਾ ਵੀ ਗੈਸ ਸਿਲੰਡਰ ਜਲਦੀ ਖਤਮ ਹੋ ਜਾਂਦਾ ਹੈ ਤਾਂ ਕੁਝ Tips ਹੈ, ਉਹਨਾਂ ਨਾਲ ਤੁਸੀਂ ਆਪਣੇ ਗੈਸ ਦੀ ਬਚਤ ਕਰ ਸਕਦੇ ਹੋ, ਤੁਹਾਡਾ ਬਹੁਤ ਫਾਇਦਾ ਹੋ ਸਕਦਾ ਹੈ। ਵੀਡੀਓ ਅੰਤ ਤੱਕ ਜ਼ਰੂਰ ਦੇਖਦੇ ਰਹਿਣਾ। ਕੀ ਤੁਹਾਡਾ ਗੈਸ ਸਿਲੰਡਰ ਸਮੇਂ ਤੋਂ ਪਹਿਲਾਂ ਖਤਮ ਹੋ ਜਾਂਦਾ ਹੈ? ਲੋਕ ਅਕਸਰ ਸੋਚਦੇ ਨੇ ਕਿ ਸਿਲੰਡਰ ਘੱਟ ਭਰਿਆ ਹੋ ਸਕਦਾ ਹੈ ਜਾਂ ਕੋਈ ਤਕਨੀਕੀ ਖਰਾਬੀ ਹੋ ਸਕਦੀ ਹੈ, ਪਰ ਅਸਲ ਕਾਰਨ ਕੁਝ ਹੋਰ ਹੀ ਹੁੰਦਾ ਹੈ। ਚਾਹੇ ਤਿਉਹਾਰਾਂ ਦਾ ਸੀਜ਼ਨ ਹੋਵੇ ਜਾਂ ਰੋਜ਼ਾਨਾ ਖਾਣਾ ਪਕਾਉਣਾ ਹੋਵੇ, ਗੈਸ ਦੀ ਵੱਧਦੀ ਖਪਤ ਹਰ ਕਿਸੇ ਦੀ ਸਿਰਦਰਦੀ ਬਣ ਗਈ ਹੈ। ਹੈਰਾਨੀ ਦੀ ਗੱਲ ਹੈ ਕਿ ਅਸੀਂ ਖੁਦ ਇਸ ਨੂੰ ਸਮਝੇ ਬਿਨਾਂ ਗਲਤੀਆਂ ਕਰਦੇ ਹਾਂ, ਜਿਸ ਕਾਰਨ ਸਾਡੇ ਸਿਲੰਡਰ ਸਮੇਂ ਤੋਂ ਪਹਿਲਾਂ ਖਤਮ ਹੋ ਜਾਂਦੇ ਨੇ। ਹੁਣ ਸਵਾਲ ਇਹ ਹੈ ਕਿ ਤੁਹਾਡੇ ਸਿਲੰਡਰ ਸਮੇਂ ਤੋਂ ਪਹਿਲਾਂ ਖਤਮ ਹੋਣ ਦਾ ਕੀ ਕਾਰਨ ਹੈ ਅਤੇ ਤੁਸੀਂ ਗੈਸ ਬਚਾਉਣ ਲਈ ਕਿਹੜੇ ਛੋਟੇ ਬਦਲਾਅ ਕਰ ਸਕਦੇ ਹੋ? ਆਓ ਜਾਣਦੇ ਹਾਂ ਇਹਨਾਂ ਬਾਰੇ। ਸਰਦੀਆਂ ਵਿੱਚ ਗੈਸ ਦੀਆਂ ਸਮੱਸਿਆਵਾਂ। ਠੰਡ ਦੇ ਮੌਸਮ ਵਿੱਚ ਸਿਲੰਡਰ ਦੇ ਅੰਦਰ ਗੈਸ ਕਈ ਵਾਰ ਜੰਮ ਜਾਂਦੀ ਹੈ, ਜਿਸ ਨਾਲ ਗੈਸ ਲਾਈਨ ਕਮਜ਼ੋਰ ਹੋ ਜਾਂਦੀ ਹੈ ਅਤੇ ਸਿਲੰਡਰ ਜਲਦੀ ਖਤਮ ਹੋ ਜਾਂਦਾ ਹੈ। ਇਸ ਤੋਂ ਇਲਾਵਾ ਜੇਕਰ ਪਾਈਪ ਜਾਂ ਰੈਗੂਲੇਟਰ ਵਿੱਚ ਲੀਕੇਜ ਹੁੰਦੀ ਹੈ ਤਾਂ ਗੈਸ ਹੌਲੀ-ਹੌਲੀ ਲੀਕ ਹੋ ਜਾਂਦੀ ਹੈ। ਇਹਨਾਂ ਸਥਿਤੀਆਂ ਵਿੱਚ ਤੁਹਾਡੀ ਗੈਸ ਵੇਸਟ ਹੋ ਜਾਂਦੀ ਹੈ ਅਤੇ ਤੁਹਾਡੇ ਘਰੇਲੂ ਬਜਟ ਤੇ ਅਸਰ ਪੈਂਦਾ ਹੈ। ਗੈਸ ਬਚਾਉਣ ਦੇ ਤਰੀਕੇ। ਗੈਸ ਬਚਾਉਣ ਲਈ ਕੁਝ ਆਦਤਾਂ ਨੂੰ ਅਪਣਾਉਣਾ ਜ਼ਰੂਰੀ ਹੈ। ਪ੍ਰੈਸ਼ਰ ਕੁੱਕਰ ਵਿੱਚ ਖਾਣਾ ਪਕਾਉਣ ਨਾਲ ਭੋਜਨ ਤੇਜ਼ੀ ਨਾਲ ਪੱਕਦਾ ਹੈ ਅਤੇ ਘੱਟ ਗੈਸ ਦੀ ਵਰਤੋਂ ਹੁੰਦੀ ਹੈ। ਭਾਂਡਿਆਂ ਨੂੰ ਹਮੇਸ਼ਾ ਕਮਰੇ ਦੇ ਤਾਪਮਾਨ ਤੇ ਰੱਖੋ। ਗਿੱਲੇ ਜਾਂ ਫਰਿੱਜ ਵਿੱਚ ਰੱਖੇ ਭਾਂਡਿਆਂ ਨੂੰ ਸਿੱਧੇ ਚੁੱਲ੍ਹੇ ਤੇ ਰੱਖਣ ਤੋਂ ਬਚੋ। ਤੇਜ਼ ਸੇਕ ਦੀ ਬਜਾਏ ਦਰਮਿਆਨੇ ਸੇਕ ਦੀ ਵਰਤੋਂ ਕਰੋ। ਇਹ ਤਰੀਕਾ ਭੋਜਨ ਨੂੰ ਹੌਲੀ-ਹੌਲੀ ਪਕਾਉਂਦਾ ਹੈ ਅਤੇ ਗੈਸ ਦੀ ਬਚਤ ਕਰਦਾ ਹੈ। ਲੀਕੇਜ ਅਤੇ ਸੁਰੱਖਿਆ ਦਾ ਧਿਆਨ ਰੱਖੋ। ਸਮੇਂ-ਸਮੇਂ ਤੇ ਪਾਈਪਾਂ, ਰੈਗੂਲੇਟਰ ਅਤੇ ਸਿਲੰਡਰ ਦੀ ਜਾਂਚ ਕਰਨਾ ਮਹੱਤਵਪੂਰਨ ਹੈ। ਪਾਈਪਾਂ ਤੇ ਬੁਲਬੁਲੇ ਲੱਭ ਕੇ ਲੀਕ ਦੀ ਪਛਾਣ ਕੀਤੀ ਜਾ ਸਕਦੀ ਹੈ। ਇਸ ਵਿੱਚ ਸਾਬਣ ਵਾਲਾ ਪਾਣੀ ਤੁਹਾਡੇ ਕੰਮ ਆ ਸਕਦਾ ਹੈ। ਸਰਦੀਆਂ ਵਿੱਚ ਸਿਲੰਡਰ ਨੂੰ ਜੂਟ ਦੀ ਬੋਰੀ ਨਾਲ ਢੱਕਣ ਨਾਲ ਜਾਂ ਕੁਝ ਦੇਰ ਲਈ ਗਰਮ ਪਾਣੀ ਵਿੱਚ ਭਿਉਣ ਨਾਲ ਗੈਸ ਜੰਮਣ ਤੋਂ ਬਚਦੀ ਹੈ। ਨਾਲ ਹੀ ਸਿਲੰਡਰ ਨੂੰ ਜ਼ਮੀਨ ਤੇ ਰੱਖਣ ਦੀ ਬਜਾਏ ਟਰਾਲੀ ਤੇ ਰੱਖਣ ਨਾਲ ਮਦਦ ਮਿਲਦੀ ਹੈ। ਸੁਰੱਖਿਆ ਅਤੇ ਸਹੀ ਵਰਤੋਂ ਦੇ ਅਭਿਆਸ। ਸਿਰਫ ਜ਼ਰੂਰੀ ਉਦੇਸ਼ਾਂ ਲਈ ਗੈਸ ਦੀ ਵਰਤੋਂ ਕਰੋ। ਖਾਣਾ ਪਕਾਉਂਦੇ ਸਮੇਂ ਭਾਂਡਿਆਂ ਨੂੰ ਕਵਰ ਕਰਨ ਨਾਲ ਤੇਜ਼ੀ ਨਾਲ ਪਕਾਉਣ ਵਿੱਚ ਮਦਦ ਮਿਲਦੀ ਹੈ ਅਤੇ ਗੈਸ ਦੀ ਬਚਤ ਹੁੰਦੀ ਹੈ। ਸਹੀ ਸੇਕ ਦੀ ਚੋਣ ਕਰੋ। ਪੁਰਾਣੇ ਸਿਲੰਡਰਾਂ ਅਤੇ ਰੈਗੂਲੇਟਰਾਂ ਨੂੰ ਨਿਯਮਤ ਤੌਰ ਤੇ ਬਦਲੋ। ਇਹ ਉਪਾਅ ਨਾ ਸਿਰਫ ਗੈਸ ਨੂੰ ਬਚਾਉਂਦੇ ਨੇ, ਬਲਕਿ ਸਿਲੰਡਰ ਦੀ ਉਮਰ ਵੀ ਵਧਾਉਂਦੇ ਨੇ। ਗੈਸ ਸਿਲੰਡਰ ਵਰਤਦੇ ਸਮੇਂ ਬਹੁਤ ਸਾਰੀਆਂ ਸਾਵਧਾਨੀਆਂ ਜਿਹੜੀਆਂ ਉਹ ਵਰਤਦੇ ਰਹਿਣਾ ਚਾਹੀਦਾ ਹੈ ਤਾਂ ਕਿ ਕਿਸੇ ਵੱਡੇ ਹਾਦਸੇ ਤੋਂ ਵੀ ਬਚਿਆ ਜਾ ਸਕੇ। ਗੈਸ ਸਿਲੰਡਰ ਜਦੋਂ ਤੁਸੀਂ ਲੈਂਦੇ ਹੋ ਤਾਂ ਉਸ ਵੇਲੇ ਵੀ ਉਸ ਦੀ ਲੀਕੇਜ ਜ਼ਰੂਰ ਚੈੱਕ ਕਰਵਾ ਲੈਣੀ ਚਾਹੀਦੀ ਹੈ, ਤਾਂ ਹੀ ਗੈਸ ਲਓ। ਤੇ ਨਾਲ ਹੀ ਗੈਸ ਦੀ ਸਿਲੰਡਰ ਦੀ ਜਿਹੜੀ ਮਿਆਦ ਹੁੰਦੀ ਹੈ, ਉਸ ਦੀ ਵੈਲਿਡਿਟੀ ਹੁੰਦੀ ਹੈ, ਉਹ ਵੀ ਉਸ 'ਤੇ ਲਿਖੀ ਹੁੰਦੀ ਹੈ। ਉਸ ਬਾਰੇ ਵੀ ਇੱਕ ਵੀਡੀਓ ਲੈ ਕੇ ਆਵਾਂਗੇ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਗੈਸ ਸਿਲੰਡਰ ਦੀ ਜਿਹੜੀ ਵੈਲਿਡਿਟੀ ਹੈ ਉਹ ਕਿਵੇਂ ਚੈੱਕ ਕੀਤੀ ਜਾਂਦੀ ਹੈ ਕਿ ਉਹ ਐਕਸਪਾਇਰ ਹੋਣ ਵਾਲਾ ਹੈ ਜਾਂ ਨਹੀਂ। ਇਸ ਬਾਰੇ ਪੂਰੀ ਵੀਡੀਓ ਲੈ ਕੇ ਆਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।